ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ 14, ਸੜਕ ਪਾਰ ਕਰਦਾ ਬੁਢੇਪਾ। ਤੇ ਬੇਟਾ, ਅੱਜ ਅਸੀਂ ਵਿਸ਼ਾ ਵਸਤੂ ਕਰਾਂਗੇ ਜਿਹੜਾ ਕਿ ਬਹੁਤ ਹੀ ਈਜ਼ੀ ਲਿਖਿਆ ਹੋਇਆ ਹੈ। ਹਾਂਜੀ, ਪੜ੍ਹਦੇ ਹਾਂ। ਸੜਕ ਪਾਰ ਕਰਦਾ ਬੁਢੇਪਾ ਨਿਬੰਧ ਪ੍ਰੋਫੈਸਰ ਕੁਲਬੀਰ ਸਿੰਘ ਕਾਂਗ ਦੀ ਰਚਨਾ ਹੈ। ਇਸ ਨਿਬੰਧ ਦਾ ਵਿਸ਼ਾ ਬੁਢਾਪਾ ਹੈ, ਜਿਸ ਬਾਰੇ ਜ਼ਿਕਰ ਕਰਦੇ ਹੋਏ ਲੇਖਕ ਕਹਿਣਾ ਚਾਹੁੰਦਾ ਹੈ ਕਿ ਮਨੁੱਖ ਨੂੰ ਆਪਣਾ ਬੁਢਾਪਾ ਜਿੰਦਾ ਦਿਲੀ ਨਾਲ ਗੁਜ਼ਾਰਨਾ ਚਾਹੀਦਾ ਹੈ। ਕਹਿਣ ਦਾ ਮਤਲਬ ਜਿੰਦਾ ਦਿਲੀ, ਮਤਲਬ ਖੁਸ਼ ਹੋ ਕੇ ਗੁਜ਼ਾਰਨਾ ਚਾਹੀਦਾ ਹੈ, ਬੁਢਾਪੇ ਦੇ ਵਿੱਚ ਮਰੂ ਮਰੂ ਨਹੀਂ ਕਰਨਾ ਚਾਹੀਦਾ। ਤੇ ਇਸ ਨੂੰ ਜ਼ਿੰਦਗੀ ਦੀ ਵਿਕਰਾਲ, ਵਿਕਰਾਲ ਦਾ ਮਤਲਬ ਹੁੰਦਾ ਭਿਆਨਕ, ਠੀਕ ਹੈ, ਅਵਸਥਾ ਨਹੀਂ ਸਮਝਣਾ ਚਾਹੀਦਾ। ਮੋਸਟਲੀ ਕੀ ਹੁੰਦਾ ਕਿ ਬੁਢਾਪੇ ਦੇ ਵਿੱਚ ਸਰੀਰ ਕਮਜ਼ੋਰ ਹੋ ਜਾਂਦਾ ਹੈ, ਠੀਕ ਹੈ, ਤੇ ਬੱਚੇ ਜਿਹੜੇ ਆ ਮਾਂ ਪਿਓ ਨੂੰ ਬੋਝ ਸਮਝਣ ਲੱਗ ਪੈਂਦੇ ਨੇ। ਤੇ ਇਹਦੇ ਵਿੱਚ ਲੇਖਕ ਇਹ ਸੰਦੇਸ਼ਾ ਦਿੰਦਾ ਹੈ ਕਿ ਜਿੰਨਾ ਚਿਰ ਤੁਹਾਡੇ ਸਰੀਰ ਵਿੱਚ ਪ੍ਰਾਣ ਹੈ ਤੇ ਤੁਸੀਂ ਆਪਣੇ ਬੁਢਾਪੇ ਦੇ ਵਿੱਚ ਵੀ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਹੈ। ਤੇ ਤੰਦਰੁਸਤ ਸਰੀਰ ਤਾਂ ਹੀ ਰਹੇਗਾ ਜੇ ਤੁਸੀਂ ਐਕਟਿਵ ਰਹੋਗੇ, ਠੀਕ ਹੈ, ਮਤਲਬ ਕੰਮਕਾਜ ਕਰੋਗੇ। ਤੇ ਇਸ ਕਰਕੇ ਜਿਹੜਾ ਬੁਢਾਪਾ ਹੈ ਨਾ, ਉਹਨੂੰ ਜ਼ਿੰਦਗੀ ਦਾ ਵਿਕਰਾਲ, ਮਤਲਬ ਭਿਆਨਕ ਅਵਸਥਾ ਨਹੀਂ ਸਮਝਣਾ ਚਾਹੀਦਾ। ਅੱਗੇ ਲਿਖਿਆ ਹੈ, ਲੇਖਕ ਚਾਹੁੰਦਾ ਹੈ ਕਿ ਉਹ ਆਪਣੇ ਬੁਢਾਪੇ ਵਿੱਚ ਤੁਰਦਾ ਫਿਰਦਾ ਹੀ ਇਸ ਦੁਨੀਆ ਤੋਂ ਜਾਵੇ। ਕਹਿਣ ਦਾ ਮਤਲਬ ਹੈ ਕਿ ਲੇਖਕ ਕਹਿੰਦਾ, ਚਾਹੇ ਮੇਰੇ ਤੇ ਬੁਢਾਪਾ ਆਵੇ, ਪਰ ਮੈਂ ਇੰਨਾ ਕਮਜ਼ੋਰ ਨਾ ਹੋਵਾਂ ਕਿ ਮੈਂ ਕਿਸੇ ਤੇ ਡਿਪੈਂਡ ਹੋ ਜਾਵਾਂ, ਠੀਕ ਹੈ, ਮਤਲਬ ਆਪਣੇ ਬੱਚਿਆਂ ਤੇ ਡਿਪੈਂਡ ਹੋ ਕੇ ਨਹੀਂ ਰਹਿਣਾ ਚਾਹੁੰਦਾ। ਲੇਖਕ ਕਹਿੰਦਾ ਕਿ ਉਹ ਤੁਰਦਾ ਫਿਰਦਾ ਹੀ ਇਸ ਸੰਸਾਰ ਤੋਂ ਚਲਾ ਜਾਏ। ਕਹਿਣ ਦਾ ਭਾਵ ਕਿ ਤੁਰਦੇ ਫਿਰਦੇ ਹੀ ਉਹਦੀ ਡੈਥ ਹੋ ਜਾਵੇ, ਠੀਕ ਹੈ। ਉਹ ਆਪਣੇ ਪਿਤਾ ਦੀ ਮਿਸਾਲ ਦੇ ਕੇ ਦੱਸਦਾ ਹੈ ਕਿ ਕੰਮ ਮਨੁੱਖ ਦੀ ਜ਼ਿੰਦਗੀ ਹੈ ਤੇ ਬੁਢਾਪੇ ਵਿੱਚ ਵੀ ਕੰਮ ਦਾ ਤਿਆਗ ਨਹੀਂ ਕਰਨਾ ਚਾਹੀਦਾ। ਉਹ ਦੱਸਦਾ ਹੈ ਕਿ ਉਸਨੇ ਕਈ ਵਾਰੀ ਆਪਣੇ ਪਿਤਾ ਜੀ ਨੂੰ ਕਿਹਾ ਕਿ ਉਹ ਸੇਵਾ ਮੁਕਤ ਹੋ ਜਾਣ। ਕਹਿਣ ਦਾ ਮਤਲਬ ਹੈ ਕਿ ਉਹ ਕੰਮਕਾਜ ਛੱਡ ਦੇਣ, ਉਹ ਉਹਨਾਂ ਦੀ ਸੇਵਾ ਕਰਨਗੇ। ਪਰ ਲੇਖਕ ਦੇ ਪਿਤਾ ਜੀ ਮੁਸਕਰਾ ਕੇ ਕਹਿੰਦੇ ਹਨ ਕਿ ਜਦੋਂ ਉਸਨੇ ਕੰਮਕਾਜ ਕਰਨਾ ਛੱਡ ਦਿੱਤਾ ਤਾਂ ਉਦੋਂ ਹੀ ਉਸ ਦੀ ਮੌਤ ਬੂਹੇ ਆ ਖੜ੍ਹੀ ਹੋਵੇਗੀ। ਕਹਿਣ ਦਾ ਭਾਵ ਹੈ ਕਿ ਇਨਸਾਨ ਨੂੰ ਹਮੇਸ਼ਾ ਕੰਮਕਾਜ ਕਰਦੇ ਰਹਿਣਾ ਚਾਹੀਦਾ, ਕਿਉਂਕਿ ਫਿਰ ਸਾਡਾ ਮਨ ਜਿਹੜਾ ਕੰਮ ਦੇ ਵਿੱਚ ਲੱਗਾ ਰਹਿੰਦਾ। ਜਦੋਂ ਇਨਸਾਨ ਕੰਮ ਕਰਨਾ ਛੱਡ ਦੇਗਾ, ਠੀਕ ਹੈ, ਤਾਂ ਉਹਦਾ ਮਨ ਦੇ ਜਿਹੜੇ ਦਿਮਾਗ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਰਹਿੰਦੇ ਨੇ, ਠੀਕ ਹੈ। ਜਿਹੜਾ ਆਪਣੇ ਸਰੀਰ ਨੂੰ ਅਸੀਂ ਤੰਦਰੁਸਤ ਰੱਖਦੇ ਹਾਂ ਨਾ, ਉਹ ਸਾਡੇ ਮਾਈਂਡ ਤੇ ਡਿਪੈਂਡ ਕਰਦਾ ਹੈ, ਠੀਕ ਹੈ। ਜਦੋਂ ਅਸੀਂ ਇੱਕ ਗੱਲ ਬਾਰ-ਬਾਰ ਸੋਚੀ ਜਾਂਦੇ ਹਾਂ, ਸੋਚੀ ਜਾਂਦੇ ਹਾਂ ਵਿਹਲੇ ਬੈਠ ਕੇ, ਤਾਂ ਸਰੀਰ ਕਮਜ਼ੋਰ ਹੋ ਜਾਂਦਾ ਹੈ। ਇਸ ਕਰਕੇ ਲੇਖਕ ਕੀ ਕਹਿੰਦਾ ਕਿ ਲੇਖਕ ਦੇ ਜਿਹੜੇ ਪਿਤਾ ਹੈ, ਉਹ ਇਹ ਸੋਚ ਰੱਖਦੇ ਹੈ ਕਿ ਜਦੋਂ ਤੱਕ ਉਹਦੇ ਸਰੀਰ ਵਿੱਚ ਜਾਨ ਹੈ, ਉਹ ਕੰਮ ਕਰਨਗੇ। ਜੇਕਰ ਕਰਨਾ ਬੰਦ ਕਰ ਦਿੱਤਾ ਤੇ ਉਹ ਸਮਝ ਲੈਣ ਕਿ ਉਸੇ ਦਿਨ ਹੀ ਉਹਨਾਂ ਦੀ ਮੌਤ ਹੋ ਜਾਵੇਗੀ, ਠੀਕ ਹੈ।
ਉਹਨਾਂ ਦੇ ਪਰਮ ਮਿੱਤਰ ਪ੍ਰੀਤਮ ਸਿੰਘ, ਕਿੰਨਾ ਦੇ ਪਰਮ ਮਿੱਤਰ? ਮਤਲਬ ਲੇਖਕ ਦੇ ਪਿਤਾ ਦੇ ਪਰਮ ਮਿੱਤਰ ਪ੍ਰੀਤਮ ਸਿੰਘ ਵੀ ਲੇਖਕ ਨੂੰ ਇਹੀ ਸਲਾਹ ਦਿੰਦੇ ਹਨ ਕਿ ਕੰਮ ਉਹਨਾਂ ਦੀ ਜ਼ਿੰਦਗੀ ਹੈ। ਕਿੰਨਾ ਦੀ ਜ਼ਿੰਦਗੀ ਹੈ? ਲੇਖਕ ਦੇ ਪਿਤਾ ਦੀ ਜ਼ਿੰਦਗੀ ਕੀ ਹੈ? ਕੰਮ, ਠੀਕ ਹੈ। ਤੇ ਉਹਨਾਂ ਨੂੰ ਕੰਮ ਕਰਦੇ ਰਹਿਣਾ ਚਾਹੀਦਾ ਹੈ। ਹਾਂਜੀ, ਨੈਕਸਟ ਹੈ, ਲੇਖਕ ਚਾਹੁੰਦਾ ਹੈ ਕਿ ਉਸ ਦੇ ਦੇਸ਼ ਵਿੱਚ ਵੀ ਬਜ਼ੁਰਗਾਂ ਦੀ ਸੰਭਾਲ ਲਈ ਸਮਾਜਵਾਦੀ ਦੇਸ਼ਾਂ ਵਰਗੇ ਬਿਰਧ ਘਰ ਹੋਣੇ ਚਾਹੀਦੇ ਹਨ, ਠੀਕ ਹੈ। ਬਿਰਧ ਘਰ ਤੋਂ ਮਤਲਬ ਹੈ ਓਲਡ ਏਜ ਹਾਊਸ। ਹੁਣ ਜਿਹੜਾ ਬਾਹਰ ਵੇਖੋ, ਅਮਰੀਕਾ, ਇੰਗਲੈਂਡ ਹੈ, ਉਹਦੇ ਵਿੱਚ ਬਿਰਧ ਹਾਊਸ ਹੈ, ਓਲਡ ਏਜ ਹਾਊਸ, ਠੀਕ ਹੈ। ਤੇ ਉਹਨਾਂ ਨੂੰ ਸਰਕਾਰ ਨੇ ਬਹੁਤ ਸਾਰੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ। ਹੁਣ ਆਪਣੇ ਦੇਸ਼ ਦੀ ਅਸੀਂ ਗੱਲ ਕਰੀਏ ਤੇ ਬਹੁਤ ਹੀ ਮੁਸ਼ਕਲ ਹੈਗਾ ਬੁਢਾਪਾ। ਹੁਣ ਪੇਰੈਂਟਸ ਜਿਹੜੇ ਆਪਣੇ ਤਿੰਨ ਚਾਰ ਬੱਚਿਆਂ ਨੂੰ ਸੰਭਾਲ ਲੈਂਦੇ ਨੇ, ਤੇ ਜਦੋਂ ਉਹਨਾਂ 'ਤੇ ਬੁਢਾਪਾ ਆਉਂਦਾ ਤੇ ਉਹੀ ਬੱਚੇ ਦੋ ਆਪਣੇ ਮਾਤਾ ਪਿਤਾ ਨੂੰ ਨਹੀਂ ਸੰਭਾਲ ਸਕਦੇ, ਜਿਹਦੇ ਕਰਕੇ ਉਹਨਾਂ ਦੀ ਜਿਹੜੀ ਪੋਜੀਸ਼ਨ ਹੈ ਬਹੁਤ ਹੀ ਦੁਖਦਾਈ ਹੋ ਜਾਂਦੀ ਹੈ। ਇਸ ਕਰਕੇ ਲੇਖਕ ਕਹਿੰਦਾ ਹੈ ਕਿ ਜਿਸ ਤਰ੍ਹਾਂ ਫੋਰਨ ਕੰਟਰੀ ਵਾਲਿਆਂ ਨੇ ਆਪਣੇ ਬਜ਼ੁਰਗਾਂ ਵਾਸਤੇ ਓਲਡ ਏਜ ਹਾਊਸ ਬਣਾਏ ਹੋਏ ਹਨ, ਉਸੇ ਤਰ੍ਹਾਂ ਜਿਹੜੀ ਭਾਰਤ ਸਰਕਾਰ ਹੈ ਉਹ ਵੀ ਮਤਲਬ ਬਜ਼ੁਰਗਾਂ ਦੇ ਵਾਸਤੇ ਓਲਡ ਏਜ ਹਾਊਸ ਬਣਾਉਣ, ਠੀਕ ਹੈ, ਤਾਂ ਜੋ ਉਹਨਾਂ ਦਾ ਬੁਢਾਪਾ ਜਿਹੜਾ ਵਧੀਆ ਗੁਜ਼ਰ ਸਕੇ। ਜਿੱਥੇ ਉਹ ਹੱਸਦੇ, ਮੁਸਕਰਾਉਂਦੇ, ਲਤੀਫੇ ਸੁਣਾਉਂਦੇ ਤੇ ਸਿਆਲ ਵਿੱਚ ਧੁੱਪ ਇਸ਼ਨਾਨ ਕਰਕੇ ਆਪਣੇ ਅਤੀਤ ਦੀਆਂ ਗੱਲਾਂ ਨੂੰ ਚੇਤੇ ਕਰਕੇ ਖੁਸ਼ ਤੇ ਹੈਰਾਨ ਹੁੰਦੇ ਹਨ। ਅਤੀਤ ਦੀਆਂ ਗੱਲਾਂ ਮਤਲਬ ਜਿਹੜੀਆਂ ਬੀਤ ਚੁੱਕੀਆਂ ਨੇ, ਉਹ ਗੱਲਾਂ ਜਿਹੜੀਆਂ ਉਹਨਾਂ ਨੇ ਜਵਾਨੀ ਵਿੱਚ ਬੀਤ ਚੁੱਕੀਆਂ ਨੇ, ਅਤੀਤ ਦੀਆਂ ਗੱਲਾਂ। ਉੱਥੇ ਉਹਨਾਂ ਨੂੰ ਹਰ ਤਰ੍ਹਾਂ ਦੀ ਸੈਰ ਕਰਨ ਅਤੇ ਕੰਮ ਦੇ ਸਮੇਂ ਵਿੱਚ ਆਰਾਮ ਕਰਨ ਦਾ ਵੀ ਹੱਕ ਸੀ। ਹੁਣ ਜਿਹੜੇ ਫੋਰਨ ਕੰਟਰੀ ਵਿੱਚ ਕੀ ਕਰਦੇ ਨੇ ਕਿ ਇੱਕ ਟਾਈਮ ਲਿਮਟ ਹੁੰਦੀ ਹੈ ਵਰਕ ਦੀ, ਠੀਕ ਹੈ। ਉਸ ਤੋਂ ਬਾਅਦ ਇਹ ਮਤਲਬ ਆਪਣੀ ਮਰਜ਼ੀ ਹੁੰਦੀ ਹੈ ਕਿ ਜਿੰਨਾ ਕੰਮ ਕਰਨਾ, ਉਸ ਤੋਂ ਬਾਅਦ ਉਹ ਰੈਸਟ ਵੀ ਕਰ ਸਕਦੇ। ਇਹ ਨਹੀਂ ਕਿ ਕੰਟੀਨਿਊਸਲੀ ਵਰਕ ਹੀ ਕਰਦੇ ਰਹਿਣ, ਜਿਸ ਤਰ੍ਹਾਂ ਕਿ ਆਹ ਇੰਡੀਆ ਦੇ ਵਿੱਚ ਹੈ, ਮਤਲਬ ਹੁੰਦਾ ਕਿ ਇੱਕ ਵਾਰੀ ਆਫਿਸ ਬੰਦਾ ਚਲ ਜਾਏ ਤੇ ਉਹਨਾਂ ਨੇ ਰੈਗੂਲਰ ਕੰਮ ਕਰਨਾ, ਠੀਕ ਹੈ। ਉਹਨਾਂ ਨੂੰ ਰਾਤ ਨੂੰ ਹੀ ਰੈਸਟ ਮਿਲਦੀ ਹੈ ਆਪਣੇ ਘਰ ਆ ਕੇ। ਤੇ ਕਹਿੰਦੇ ਕਿ ਉੱਥੇ ਇਹੋ ਜਿਹੀ ਕੋਈ ਪਾਬੰਦੀ ਨਹੀਂ ਹੈ, ਕੋਈ ਵੀ ਇਨਸਾਨ ਜਿਹੜਾ ਉਹ ਆਪਣੀ ਮਰਜ਼ੀ ਨਾਲ ਕੰਮ ਕਰਦਾ ਤੇ ਕੰਮ ਕਰਨ ਦੇ ਦੌਰਾਨ ਉਹਨਾਂ ਨੂੰ ਸਮਾਂ ਮਿਲਦਾ ਕਿ ਉਹ ਰੈਸਟ ਵੀ ਕਰ ਸਕਣ, ਠੀਕ ਹੈ ਬੇਟਾ। ਉਹ ਜ਼ਿੰਦਗੀ ਦੇ ਰਾਜੇ ਤੇ ਉਸਾਰੀਏ ਹਨ। ਉਹ ਰਾਜੇ ਮਤਲਬ ਆਪਣੀ ਮਰਜ਼ੀ ਨਾਲ ਕੰਮ ਕਰਨਾ, ਆਪਣੀ ਮਰਜ਼ੀ ਨਾਲ ਖਾਣਾ ਪੀਣਾ, ਆਪਣੀ ਮਰਜ਼ੀ ਨਾਲ ਰੈਸਟ ਕਰਨੀ, ਠੀਕ ਹੈ। ਰਾਜੇ ਇਸ ਕਰਕੇ ਨੇ। ਉਸਾਰੀਏ ਮਤਲਬ ਕਿ ਉਹ ਮਤਲਬ ਆਪਣਾ ਲਾਈਫ ਨੂੰ ਬਹੁਤ ਅੱਛੀ ਤਰ੍ਹਾਂ ਗੁਜ਼ਾਰਦੇ ਨੇ, ਮਤਲਬ ਆਪਣਾ ਇਹੋ ਜਿਹੀ ਐਕਟੀਵਿਟੀਜ਼ ਕਰਦੇ ਨੇ, ਜਿਹਦੇ ਕਰਕੇ ਉਹਨਾਂ ਦੀ ਲਾਈਫ ਜਿਹੜੀ ਈਜ਼ੀ ਹੋ ਜਾਂਦੀ ਹੈ, ਠੀਕ ਹੈ। ਲੇਖਕ ਨੂੰ ਆਪਣੇ ਇੱਕ ਕਵੀ ਦੋਸਤ ਵਰਿਆਮ ਅੰਬਰ ਦੇ 80-82 ਸਾਲਾਂ ਦੇ ਪਿਤਾ ਦੀ ਯਾਦ ਆਉਂਦੀ ਹੈ।
ਲੇਖਕ ਜਦੋਂ ਵੀ ਉਹਨਾਂ ਦੇ ਘਰ ਜਾਂਦੇ ਸਨ ਤਾਂ ਉਹ ਆਪਣੇ ਪੋਤਰੇ ਜਾਂ ਪੋਤਰੀ ਦੀ ਬਾਂਹ ਫੜ ਕੇ ਉਹਨਾਂ ਕੋਲ ਆ ਕੇ ਬੈਠ ਜਾਂਦੇ ਸਨ ਅਤੇ ਉਸ ਨੂੰ ਕਹਿੰਦੇ ਕਿ ਉਹ ਬੜੀ ਦੇਰ ਬਾਅਦ ਆਇਆ ਹੈ। ਉਹ ਉਸ ਨੂੰ ਉਡੀਕਦੇ ਰਹਿੰਦੇ ਹਨ। ਉਹ ਉਸ ਨੂੰ ਆਪਣੇ ਹਿੱਸੇ ਦੇ ਪੈਸੇ ਦੇ ਕੇ ਕਹਿੰਦਾ ਹੈ ਕਿ ਉਹ ਸ਼ਾਮ ਇਕੱਠੇ ਬਿਤਾਉਣਗੇ। ਕਹਿਣ ਦਾ ਮਤਲਬ ਹੈ ਕਿ ਲੇਖਕ ਤੇ ਲੇਖਕ ਦਾ ਜਿਹੜਾ ਦੋਸਤ ਹੈ ਉਹ ਤੇ ਉਹਨਾਂ ਦੇ ਪਿਤਾ ਜੀ, ਮਤਲਬ ਇੱਕ ਫਰੈਂਡ ਸਰਕਲ ਉਹਨਾਂ ਦਾ ਬਣਿਆ ਹੋਇਆ ਹੈ। ਤੇ ਜਦੋਂ ਉਹਨਾਂ ਦੇ ਘਰ ਆਉਂਦੇ, ਕਹਿੰਦੇ ਇਕੱਠੇ ਬੈਠ ਕੇ ਰਲਵੇਂ ਪੈਸੇ ਪਾਉਂਦੇ ਨੇ। ਕਹਿਣ ਦਾ ਮਤਲਬ ਕਿ ਜਦੋਂ ਵੀ ਉਹਨਾਂ ਨੇ ਇੱਕ ਮਿੰਨੀ ਪਾਰਟੀ ਕਰਦੇ ਨੇ ਤੇ ਉਸ ਵਿੱਚ ਕੀ ਕਰਦੇ ਨੇ ਕਿ ਉਹ ਡਰਿੰਕ ਵਗੈਰਾ ਕਰਦੇ ਨੇ, ਜਿਹਦੇ ਇਕੱਠੇ ਪੈਸੇ ਪਾ ਕੇ, ਇਕੁਅਲ ਇਕੁਅਲ ਪੈਸੇ ਪਾ ਕੇ ਇੰਜੋਏ ਕਰਦੇ ਨੇ। ਲੇਖਕ, ਉਸ ਦਾ ਕਵੀ ਦੋਸਤ ਤੇ ਉਸ ਦੇ ਬਜ਼ੁਰਗ ਪਿਤਾ ਜੀ ਰਲ ਕੇ ਇੱਕੋ ਜਿਹਾ ਹਿੱਸਾ ਪਾਉਂਦੇ ਤੇ ਵਧੀਆ ਸ਼ਰਾਬ ਪੀਂਦੇ। ਇੱਕੋ ਜਿਹਾ ਹਿੱਸਾ ਪਾਉਣ ਤੋਂ ਮਤਲਬ ਕਿ ਪੈਸੇ ਇੱਕੋ ਜਿਹੇ ਦਿੰਦੇ, ਜਿਸ ਤਰ੍ਹਾਂ ਕਿ ਡਿਵਾਈਡ ਕਰ ਲੈਂਦੇ ਤਿੰਨ ਹਿੱਸਿਆਂ ਵਿੱਚ ਤੇ ਇੱਕੋ ਜਿਹੇ ਪੈਸੇ ਪਾ ਕੇ ਤੇ ਸ਼ਰਾਬ ਪੀਂਦੇ। ਇੱਕ ਪੈਗ ਮਗਰੋਂ ਉਹ ਬੀਤੇ ਸਮੇਂ ਦੀਆਂ ਗੱਲਾਂ ਸੁਣਾਉਂਦੇ। ਇੱਕ ਪੈਗ ਮਗਰੋਂ ਮਤਲਬ ਇੱਕ ਘੁੱਟ ਲਾ ਕੇ ਤੇ ਫਿਰ ਉਹ ਗੱਲਾਂ ਕਰਦੇ ਤੇ ਬੀਤੇ ਸਮੇਂ ਦੀਆਂ ਗੱਲਾਂ ਸੁਣਾਉਂਦੇ। ਕੌਣ ਸੁਣਾਉਂਦੇ? ਲੇਖਕ ਦੇ ਦੋਸਤ ਦੇ ਪਿਤਾ ਜੀ ਸੁਣਾਉਂਦੇ, ਠੀਕ ਹੈ। ਉਹ ਦੱਸਦੇ ਹਨ ਕਿ ਉਹ ਘਰੋਂ ਉਲਟ ਬੋਰੇ ਹੋ ਕੇ ਨਿਕਲ ਗਏ ਤੇ ਅਫਰੀਕਾ ਵਿੱਚ 30 ਵਰ੍ਹੇ ਗੁਜ਼ਾਰ ਕੇ ਉਹ ਇੱਕ ਨੰਬਰ ਦਾ ਕਾਰੀਗਰ ਬਣਿਆ। ਮਤਲਬ ਲੇਖਕ ਦੇ ਦੋਸਤ ਦੇ ਪਿਤਾ ਜੀ, ਠੀਕ ਹੈ, ਇੱਕ ਨੰਬਰ ਦੇ ਕਾਰੀਗਰ ਬਣੇ ਅਤੇ ਉਹਨਾਂ ਨੇ ਹਜ਼ਾਰਾਂ ਰੁਪਏ ਕਮਾਏ ਤੇ ਖਰਚ ਵੀ ਕੀਤੇ। ਉਹ ਆਪਣੇ ਪੁੱਤਰ ਦੀ ਹਾਜ਼ਰੀ ਵਿੱਚ ਵੀ ਅਫਰੀਕਾ ਦੀਆਂ ਭਰ ਜਵਾਨ ਔਰਤਾਂ ਦੇ ਸਾਥ ਦੀਆਂ ਗੱਲਾਂ ਬੜੇ ਨਿਸੰਗ ਹੋ ਕੇ ਕਰਦੇ ਸਨ। ਮਤਲਬ ਆਪਣੇ ਬੇਟੇ ਦੀ ਹਾਜ਼ਰੀ, ਕਹਿਣ ਦਾ ਮਤਲਬ ਮੋਸਟਲੀ ਇਹ ਹੁੰਦਾ ਕਿ ਜਿਹੜੇ ਪੇਰੈਂਟਸ ਹੁੰਦੇ ਨੇ, ਆਪਣੇ ਬੱਚਿਆਂ ਸਾਹਮਣੇ ਕੋਈ ਇਹੋ ਜਿਹੀ ਗੱਲ ਨਹੀਂ ਕਰਦੇ। ਬਟ ਇਹਦੇ ਵਿੱਚ ਕੀ ਕਰਦਾ ਹੈ ਕਿ ਲੇਖਕ ਦੇ ਦੋਸਤ ਦੇ ਜਿਹੜੇ ਪਿਤਾ ਜੀ ਆ, ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਅਫਰੀਕਾ ਗਏ ਸੀ ਨਾ ਜਦੋਂ, ਉਸ ਸਮੇਂ ਦੀ ਔਰਤਾਂ ਬਾਰੇ, ਜੋ ਉਹਨਾਂ ਦੇ ਨਾਲ ਰਿਲੇਸ਼ਨ ਹੋਏ ਨੇ ਉਹਨਾਂ ਦੇ, ਉਹਨਾਂ ਬਾਰੇ ਗੱਲਾਂ ਨਿਸੰਗ ਹੋ ਕੇ ਬਿਨਾਂ ਸ਼ਰਮ ਤੋਂ ਕਰਦੇ ਸਨ। ਉਹਨਾਂ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਮਾਣਿਆ ਸੀ। ਹੁਣ 80-82 ਸਾਲ ਦੀ ਉਮਰ ਵਿੱਚ ਉਹ ਕੌਂਸਲਰ ਕੋਲ ਛੋਟੀ ਜਿਹੀ ਦੁਕਾਨ ਉੱਤੇ ਬੈਠ ਕੇ ਚੌਂਕੀਆਂ, ਪਾਵੇ ਅਤੇ ਚੱਕਲੇ ਵੇਚ ਕੇ ਸ਼ਾਮ ਜੋਗੀ ਸਬਜ਼ੀ ਤੇ ਬੱਚਿਆਂ ਲਈ ਫਲ ਲੈ ਕੇ ਆਉਂਦੇ ਸਨ। ਕਹਿਣ ਦਾ ਮਤਲਬ ਕਿ 80-82 ਸਾਲਾਂ ਦੇ ਵਿੱਚ ਵੀ ਉਹ ਘਰ ਨਹੀਂ ਬੈਠੇ, ਸਗੋਂ ਕੀ ਕਰਦੇ ਕਿ ਇੱਕ ਛੋਟਾ ਜਿਹਾ ਉਹਨਾਂ ਦੀ ਦੁਕਾਨ ਹੈ, ਜਿੱਥੇ ਉਹ ਚੌਂਕੀਆਂ, ਪਾਵੇ ਤੇ ਚੱਕਲੇ ਬਣਾ ਕੇ ਸ਼ਾਮ ਜੋਗੀ ਸਬਜ਼ੀ ਤੇ ਬੱਚਿਆਂ ਵਾਸਤੇ ਫਲ ਫਰੂਟ ਲੈ ਕੇ ਆ ਜਾਂਦੇ ਨੇ। ਲੇਖਕ ਦੀਵਾਲੀ ਤੇ ਦੁਸਹਿਰੇ ਦੀਆਂ ਕਈ ਰਾਤਾਂ ਉਹਨਾਂ ਨਾਲ ਪਿਛਲੇ 10 ਸਾਲਾਂ ਤੋਂ ਇਕੱਠਾ ਬਿਤਾ ਰਿਹਾ ਸੀ। ਜਦੋਂ ਕਦੇ ਲੇਖਕ ਅਚਾਨਕ ਉਹਨਾਂ ਦੇ ਘਰ ਜਾਂਦਾ ਤਾਂ ਉਹ ਆਪਣੇ ਪੁੱਤਰ ਦੀ ਗੈਰ ਹਾਜ਼ਰੀ ਉਸ ਦਾ ਦੋਸਤ ਬਣ ਕੇ ਪੂਰਾ ਕਰਦੇ। ਜਿਸ ਦਿਨ ਉਹ ਗੁਜ਼ਰ ਗਏ ਤਾਂ ਲੇਖਕ ਨੇ ਅਨੁਭਵ ਕੀਤਾ ਕਿ ਧਰਤੀ ਤੋਂ ਇੱਕ ਬਹੁਤ ਹੀ ਸ਼ਾਨਦਾਰ ਵਰਿੱਧ ਚਲਾ ਗਿਆ ਹੈ। ਵਰਿੱਧ ਤੋਂ ਮਤਲਬ ਬਜ਼ੁਰਗ, ਅਨੁਭਵ ਕੀਤਾ ਮਤਲਬ ਫੀਲ ਕੀਤਾ, ਗੁਜ਼ਰੇ ਮਤਲਬ ਉਹਨਾਂ ਦੀ ਡੈਥ ਹੋ ਗਈ ਜਦੋਂ, ਤੇ ਲੇਖਕ ਨੇ ਇਹ ਫੀਲ ਕੀਤਾ ਕਿ ਧਰਤੀ ਤੋਂ ਇੱਕ ਬਹੁਤ ਹੀ ਵਧੀਆ ਇਨਸਾਨ ਚਲਾ ਗਿਆ।
ਠੀਕ ਹੈ ਬੇਟਾ। ਹਾਂਜੀ, ਅੱਗੇ ਹੈ, ਇਸ ਪ੍ਰਕਾਰ ਇਸ ਨਿਬੰਧ ਵਿੱਚ ਲੇਖਕ ਜਿੱਥੇ ਮਨੁੱਖ ਨੂੰ ਜ਼ਿੰਦਗੀ ਜਿੰਦਾ ਦਿਲੀ ਨਾਲ ਗੁਜ਼ਾਰਨ ਦੀ ਪ੍ਰੇਰਨਾ ਦਿੰਦਾ ਹੈ, ਉੱਥੇ ਹੀ ਇਹ ਇੱਛਾ ਕਰਦਾ ਹੈ ਕਿ ਉਸਦੇ ਦੇਸ਼ ਵਿੱਚ ਵੀ ਸਰਕਾਰ ਬਿਰਧਾਂ ਦੀ ਸੰਭਾਲ ਲਈ ਬਿਰਧ ਘਰ, ਮਤਲਬ ਓਲਡ ਏਜ ਹਾਊਸ ਬਣਾਉਣ, ਤਾਂ ਜੋ ਮਨੁੱਖ ਬੁਢਾਪੇ ਵਿੱਚ ਦੁੱਖ ਤਕਲੀਫਾਂ ਤੋਂ ਮੁਕਤ ਹੋ ਕੇ ਜਿੰਦਾ ਦਿਲੀ ਨਾਲ ਆਪਣਾ ਬੁਢਾਪਾ ਗੁਜ਼ਾਰਨ। ਇਸ ਪ੍ਰਕਾਰ ਇਸ ਨਿਬੰਧ ਦਾ ਵਿਸ਼ਾ ਬੜਾ ਉਸਾਰੂ ਤੇ ਪ੍ਰੇਰਨਾ ਭਰਪੂਰ ਹੈ। ਉਸਾਰੂ ਕਿਉਂ ਹੈ? ਉਸਾਰੂ ਇਸ ਕਰਕੇ ਹੈ ਕਿ ਉਹ ਡਿਜ਼ਾਇਰ ਰੱਖਦਾ ਪਿਆ ਲੇਖਕ ਕਿ ਮੇਰੀ ਜਿਹੜੀ ਭਾਰਤ ਸਰਕਾਰ ਹੈ, ਉਹ ਵੀ ਬਿਰਧਾਂ ਵਾਸਤੇ ਇਹੋ ਜਿਹਾ ਓਲਡ ਏਜ ਹਾਊਸ ਬਣਾਉਣ। ਉਸਾਰੂ ਮਤਲਬ ਇਹ ਸੋਚ ਰੱਖਦਾ, ਠੀਕ ਹੈ। ਪ੍ਰੇਰਨਾ ਕੀ ਹੈ? ਪ੍ਰੇਰਨਾ ਉਹ ਦੇ ਰਿਹਾ ਹੈ ਕਿ ਲੇਖਕ ਕਿ ਹਰ ਮਨੁੱਖ ਨੂੰ ਆਪਣਾ ਜਿਹੜਾ ਬੁਢਾਪਾ ਹੈ, ਉਹਨੂੰ ਇੱਕ ਭਿਆਨਕ ਚੀਜ਼, ਭਿਆਨਕ ਅਵਸਥਾ ਨਹੀਂ ਸਮਝਣੀ ਚਾਹੀਦੀ, ਸਗੋਂ ਆਪਣਾ ਬੁਢਾਪਾ ਜਿਹੜਾ ਕੰਮਕਾਜ ਕਰਦੇ ਹੋਏ ਜਿੰਦਾ ਦਿਲੀ ਨਾਲ ਗੁਜ਼ਾਰਨਾ ਚਾਹੀਦਾ ਹੈ। ਠੀਕ ਹੈ ਬੇਟਾ। ਇਸ ਤਰ੍ਹਾਂ ਸਾਡਾ ਜਿਹੜਾ ਵਿਸ਼ਾ ਵਸਤੂ ਹੈ, ਕੰਪਲੀਟ ਹੋ ਗਿਆ ਤੇ ਨੈਕਸਟ ਵੀਡੀਓ ਵਿੱਚ ਅਸੀਂ ਇਕਾਂਗੀ ਸ਼ੁਰੂ ਕਰਾਂਗੇ, ਜਿਹਦੇ ਵਿੱਚ ਸਾਨੂੰ ਸਾਰ ਵੀ ਕਰਨਾ ਪੈਣਾ, ਵਿਸ਼ਾ ਵਸਤੂ ਵੀ ਤੇ ਕਰੈਕਟਰ ਸਕੈਚ ਵੀ ਕਰਨੇ ਪੈਣੇ। ਠੀਕ ਹੈ ਬੇਟਾ, ਇੱਥੋਂ ਤੱਕ ਤੁਸੀਂ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.